ਥਾਣਾ ਰਾਹੋਂ ਦੀ ਅਧੀਨ ਆਉਂਦੇ ਪਿੰਡ ਬਜੀਦਪੁਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ, ਲੋਕ ਇਕੱਠੇ ਹੋ ਗਏ, ਮੱਚ ਗਈ ਹਾਹਾਕਾਰ ਜਦੋਂ ਇੱਕ ਜ਼ਿਮੀਂਦਾਰ ਦੀ ਹਵੇਲੀ ਵਿੱਚ ਛੋਟੇ-ਛੋਟੇ ਵੱਛੇ ਤੇ ਛੇਲੇ ਛੇਲੀਆਂ ਦਾ ਤੇਜ਼ ਹਥਿਆਰਾਂ ਨਾਲ ਕਤਲ ਕੀਤਾ ਦੇਖਿਆ। ਇੱਕ ਜ਼ਿਮੀਂਦਾਰ ਦੀ ਹਵੇਲੀ 'ਚ ਭੇਤ ਭਰੇ ਹਾਲਾਤਾਂ 'ਚ ਬੇਜ਼ੁਬਾਨ ਛੋਟੀ ਉਮਰ ਦੇ ਪਸ਼ੂਆਂ ਦੇ ਮਾਰੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲੋਕਾਂ ਦੇ ਦੱਸਣ ਮੁਤਾਬਕ ਪਸ਼ੂਆਂ ਦੇ ਗਲੇ 'ਚ ਸੂਏ ਮਾਰ ਕੇ ਵਾਰ ਕੀਤੇ ਗਏ ਹਨ। ਘਟਨਾ ਦੀ ਖਬਰ ਮਿਲਦਿਆਂ ਸਾਰ ਐਸਪੀਡੀ ਡਾਕਟਰ ਮੁਕੇਸ਼ ਕੁਮਾਰ, ਡੀਐਸਪੀ ਰਣਜੀਤ ਸਿੰਘ ਬਦੇਸ਼ਾ, ਐਸਐਚਓ ਵਿਨੋਦ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਘਟਨਾ ਸਥਾਨ ਤੇ ਪਹੁੰਚੇ। ਉਹਨਾਂ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨਾਲ ਛਾਣਬੀਣ ਕੀਤੀ ਜਾ ਰਹੀ ਹੈ, ਪਰਚਾ ਦਰਜ ਕਰ ਲਿਆ ਗਿਆ ਹੈ, ਇੱਕ ਸ਼ੱਕੀ ਵਿਅਕਤੀ ਵੀ ਕਾਬੂ ਕੀਤਾ ਗਿਆ ਹੈ। ਪਸ਼ੂਆਂ ਦਾ ਪੋਸਟਮਾਰਟਮ ਕਰਾ ਕੇ ਹਰ ਜਾਣਕਾਰੀ ਸਾਹਮਣੇ ਲਿਆਂਦੀ ਜਾਵੇਗੀ, ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਦੂਜੇ ਪਾਸੇ ਪਿੰਡ ਵਾਸੀਆਂ ਨੇ ਇਸ ਘਟਨਾ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ, ਪ੍ਰਸ਼ਾਸਨ ਤੋਂ ਮੰਗ ਕੀਤੀ, ਕਿਹਾ ਕਿ ਇਸ ਘਿਨਾਉਣੇ ਦੋਸ਼ੀ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਆਓ ਦੇਖਦੇ ਹਾਂ ਆਡੀਰਾਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਇਹ ਖਾਸ ਕਰਕੇ ਅਪੀਲ ਕਰਾਂਗੇ ਲੋਕਾਂ ਨੂੰ ਭਈ ਸੰਯਮ ਬਣਾ ਕੇ ਰੱਖੋ। ਇਹ ਜੋ ਨੀਤੀਆਂ ਜੋ ਸਾਡੇ ਸਮਾਜ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਸਾਡੇ ਇੱਕ ਸਮਾਜ ਨੂੰ ਧੱਬਾ ਵੀ ਨੇ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕਾਰਵਾਈ ਨੂੰ ਜਾਂ ਦੁਰਘਟਨਾ ਨੂੰ ਅੰਜਾਮ ਦਿੱਤਾ, ਬੜਾ ਹੀ ਮੰਦਭਾਗਾ। ਜੋ ਨਸ਼ੇ ਵਰਗੀਆਂ ਕੁਰੀਤੀਆਂ ਜਿਹੜੀਆਂ ਸਾਡੇ ਸਮਾਜ ਵਿੱਚ, ਜਿਸ ਦਾ ਸਰਕਾਰਾਂ ਵੀ ਸਮੇਂ-ਸਮੇਂ ਦੀਆਂ ਬੜੇ ਦਾਅਵੇ ਕਰਦੀਆਂ ਆ, ਸੋ ਝੂਠੇ ਸਾਬਤ ਹੋ ਜਾਂਦੇ ਨੇ। ਤੇ ਲੇਕਿਨ ਇਹ ਭਰਾ ਮਾਰੂ ਜੰਗ ਨਹੀਂ ਹੋਣੀ ਚਾਹੀਦੀ ਜੋ ਇਸ ਤਰ੍ਹਾਂ ਦੀਆਂ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਸੋ ਅਸੀਂ ਫੇਰ ਤੁਹਾਡੇ ਮੀਡੀਆ ਰਾਹੀਂ ਪੂਰੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਨਵੇਂ ਸ਼ਹਿਰ ਦਾ ਜਿੰਨਾ ਵੀ ਮੀਡੀਆ, ਲੋਕਲ ਦੁਆਬੇ ਦਾ ਮੀਡੀਆ, ਤੇ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਤੇ ਅਸੀਂ ਚਾਹਾਂਗੇ ਕਿ ਤੁਸੀਂ ਵੀ ਸਾਡੀ ਆਵਾਜ਼ ਬੁਲੰਦ ਕਰੋ ਪ੍ਰਸ਼ਾਸਨ ਤੱਕ, ਪ੍ਰਸ਼ਾਸਨ ਤੋਂ ਬਾਅਦ ਪੰਜਾਬ ਸਰਕਾਰ ਤੱਕ। ਸੋ ਇਹ ਜੇ ਕਿਸੇ ਨੇ ਇਹ ਦੋਸ਼ ਕੀਤਾ, ਦੋਸ਼ ਸਾਬਤ ਹੁੰਦਾ ਤਾਂ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਜੋ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾ ਨਾ ਵਾਪਰਨ। ਧੰਨਵਾਦ।
ਹਾਂਜੀ ਸਰ, ਜਿਹੜਾ ਬਜੀਦਪੁਰ ਦੇ ਵਿੱਚ ਇਹ ਪਸ਼ੂਆਂ ਦੇ ਨਾਲ ਮਾਮਲਾ ਹੋਇਆ, ਇਹ ਕੀ ਮਾਮਲਾ ਤੁਹਾਨੂੰ ਜਾਪਦਾ ਜੀ?
ਇਹ ਅੱਜ ਸਾਨੂੰ ਸਵੇਰੇ ਫੋਨ ਆਇਆ ਸੀ ਕਿ ਹਰਜਿੰਦਰ ਸਿੰਘ ਹੈ, ਉਹਨਾਂ ਦੀ ਹਵੇਲੀ ਦੇ ਵਿੱਚ, ਹਾਂ, ਗੁਰਦਿੱਤ ਸਿੰਘ ਦੀ ਹਵੇਲੀ ਦੇ ਵਿੱਚ ਉਹਨਾਂ ਦੀਆਂ ਬੱਕਰੀਆਂ ਬੰਨੀਆਂ ਹੋਈਆਂ ਸੀ, ਗਾਈਆਂ ਬੰਨੀਆਂ ਹੋਈਆਂ ਸੀ, ਤੇ ਉਹ ਜਿਹੜੀਆਂ ਬੱਕਰੀਆਂ ਉਹਨਾਂ ਨੂੰ ਕੋਈ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਮਾਰਤਾ।
ਨਹੀਂ, ਗੁਰਦਿੱਤ ਸਿੰਘ,
ਇੱਕ ਵੱਛੀ ਆ ਉਹ ਵੀ, ਤੇ ਅਸੀਂ ਮੌਕੇ ਤੇ ਪਹੁੰਚੇ ਤੇ ਬਿਆਨ ਤੇ ਅਸੀਂ ਕੇਸ ਰਜਿਸਟਰ ਕਰਤਾ ਗੁਰਦਿੱਤ ਸਿੰਘ ਦੇ ਬਿਆਨ ਤੇ, ਤੇ ਤਫਤੀਸ਼ ਚੱਲ ਰਹੀ ਹੈ।
ਤੇ ਸਰ ਤਕਰੀਬਨ ਜਿਹੜੇ ਛੋਟੇ ਪਸ਼ੂ ਉਹਨਾਂ ਜਾਨਵਰ ਆ, ਉਹਨਾਂ ਦੇ ਨਾਲ ਹੀ ਇਹ ਕੁਛ ਹੋਇਆ, ਜਿਹੜੇ ਹੋਰ ਉੱਤੇ ਬੜੇ ਜਿੱਦਾਂ ਗਾਵਾਂ ਜਾਂ ਮੱਝਾਂ ਖੜੀਆਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ?
ਹਾਂਜੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਛੋਟਿਆਂ ਨੂੰ ਹੀ ਪ੍ਰੋਬਲਮ ਹੈ। ਬਾਕੀ ਇਹਨਾਂ ਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਉਹ ਉੱਥੋਂ ਕਲੀਅਰ ਪਤਾ ਲੱਗ ਜਾਵੇ ਕਿਸ ਤਰ੍ਹਾਂ ਮਾਰੇ ਗਏ ਜਾਂ ਮਰੇ ਆ।
ਤੇ ਸਰ ਕਹਿਣ ਦਾ ਮਤਲਬ ਇਹਨੂੰ ਨਹੀਂ ਕੋਈ ਦੱਸਿਆ ਕੋਈ ਸ਼ੱਕ ਕਿਸੇ ਤੇ ਜਾਂ ਕਿੱਦਾਂ ਵੀ ਕੋਈ ਇਹਨਾਂ ਦੀ ਕੋਈ ਕਿਸੇ ਨਾਲ ਲੱਗਦੀ ਹੈ?
ਇਹਨਾਂ ਨੇ ਸ਼ੱਕ ਜ਼ਾਹਰ ਕੀਤੀ ਕਿਸੇ ਵਿਅਕਤੀ ਤੇ।
ਅੱਛਾ।
ਤੇ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਹੋਇਆ ਤੇ ਉਹਦੇ ਕੋਲ ਪਤਾ ਕਰਕੇ ਦੇਖਦੇ ਵੀ ਕੀ ਕੀਤਾ ਕਿਸੇ ਨੇ, ਜਾਂ ਉਹਨੇ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਜਾਂ ਕਰਵਾਇਆ ਉਹਨੇ।
ਠੀਕ ਹੈ ਜੀ, thank you.